ਅੱਜ ਬਣਾਵਾਂਗੇ ਜੀ ਆਪਾਂ ਹਰੀਆਂ ਮਿਰਚਾਂ ਦਾ ਅਚਾਰ। ਫਰੈਸ਼ ਮਿਰਚਾਂ ਆਪਾਂ ਨੇ ਖੇਤਾਂ ਵਿੱਚੋਂ ਤੋੜ ਲਿਆਂਦੀਆਂ। ਇਹਨਾਂ ਨੂੰ ਆਪਾਂ ਧੋ ਸਮਾਰ ਕੇ ਸੁੱਕਣੀਆਂ ਪਾਵਾਂਗੇ ਜੀ ਅੰਦਰ ਪੱਖੇ ਥੱਲੇ, ਧੁੱਪ 'ਚ ਨਹੀਂ ਸੁਕਾਉਣੀਆਂ।
Sat Sri Akal ਜੀ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਬਣਾਉਣ ਲੱਗੇ ਆਪਾਂ ਜੀ ਹਰੀਆਂ ਮਿਰਚਾਂ ਦਾ ਅਚਾਰ। ਇਹ ਆਪਾਂ ਨੇ ਜੀ ਦੇਖੋ ਧੋ ਸਮਾਰ ਕੇ ਐਨ ਬਿਲਕੁਲ ਸੁਕਾ ਲਈਆਂ ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਨੇ ਚੀਰਾ ਦੇ ਕੇ ਕੱਟ ਲਿਆ। ਸਾਬਤੀ ਮਿਰਚ ਦਾ ਆਪਾਂ ਅਚਾਰ ਬਣਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਚਲੋ ਜੀ ਦੱਸਦੇ ਹਾਂ ਤੁਹਾਨੂੰ ਆਪਾਂ ਨੇ ਕੀ ਕੀ ਸਮਾਨ ਲਿਆ ਇਹਦੇ ਵਾਸਤੇ। ਜੀ ਮਿਰਚ ਦਾ ਅਚਾਰ ਹੋਵੇ, ਨਿੰਬੂ ਦਾ ਅਚਾਰ ਹੋਵੇ, ਅੰਬ ਦਾ ਅਚਾਰ, ਇਹ ਹਰ ਇੱਕ ਅਚਾਰ ਤਿੰਨੇ ਤਰ੍ਹਾਂ ਦਾ ਹਰ ਇੱਕ ਦੇ ਘਰ ਦੇ ਵਿੱਚ ਹੁੰਦਾ। ਇਹਦੇ ਬਿਨਾਂ ਆਪਾਂ ਨੂੰ ਰੋਟੀ ਵੀ ਨਹੀਂ ਸਵਾਦ ਲੱਗਦੀ ਹੈਗੀ ਤੇ ਆਪਾਂ ਨੂੰ ਇਹ ਹਰ ਇੱਕ ਨੂੰ ਪਾ ਕੇ ਰੱਖਣਾ ਚਾਹੀਦਾ ਵਾ। ਜਿਹੜੀਆਂ ਭੈਣਾਂ ਸਾਡੀਆਂ ਮੁੱਲ ਦਾ ਲੈ ਕੇ ਆਉਂਦੀਆਂ, ਉਹਨਾਂ ਨੂੰ ਥੋੜਾ ਥੋੜਾ ਕਰਕੇ ਘਰੇ ਹੀ ਪਾ ਕੇ ਅਚਾਰ ਰੱਖਣਾ ਚਾਹੀਦਾ ਵਾ। ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦਾ ਵਾ, ਕੋਈ ਔਖਾ ਨਹੀਂ ਹੈਗਾ। ਆਪਾਂ ਨੇ ਉਹਦੇ ਲਈ ਜੀ ਇੱਕ ਸੁੱਕਾ ਵਰਤਮਾਨ ਲੈ ਲਿਆ, ਡੱਬਾ ਲੈ ਲਓ, ਜੋ ਵੀ ਜੋ ਵੀ ਤੁਹਾਡੇ ਕੋਲ ਹੈਗਾ, ਬਿਲਕੁਲ ਸੁੱਕਾ ਹੋਣਾ ਚਾਹੀਦਾ। ਆਪਣੀਆਂ ਮਿਰਚਾਂ ਵੀ ਬਿਲਕੁਲ ਹੀ ਸੁੱਕੀਆਂ ਹੋਣੀਆਂ ਚਾਹੀਦੀਆਂ, ਬਿਲਕੁਲ ਵੀ ਪਾਣੀ ਨਹੀਂ ਇਹਨਾਂ ਨੂੰ ਲੱਗਿਆ ਹੋਣਾ ਚਾਹੀਦਾ। ਫਿਰ ਆਪਣਾ ਅਚਾਰ ਜਿੰਨਾ ਟਾਈਮ ਮਰਜ਼ੀ ਆਪਾਂ ਰੱਖ ਲਓ। ਤੇ ਉਹਦੇ ਲਈ ਆਪਾਂ ਨੇ ਜੀ ਥੋੜੀ ਜਿਹੀ ਲਈ ਹੈ ਰਾਈ। ਆਹ ਦੇਖੋ ਜੀ, ਮੈਂ ਰਾਈ ਲਈ ਆ ਤੇ ਆਹ ਕਲੌਂਜੀ ਲਈ ਆ ਥੋੜੀ ਜਿਹੀ, ਤੇ ਆਹ ਹੋ ਗਈ ਹਲਦੀ, ਤੇ ਆਹ ਹੋ ਗਿਆ ਨੂਣ ਆਪਣਾ, ਆਹ ਸਿਰਕਾ, ਤੇ ਆਹ ਜੀ ਆਪਾਂ ਨੇ ਤੇਲ ਗਰਮ ਕਰਕੇ ਰੱਖਿਆ ਹੋਇਆ ਸੀਗਾ। ਇਹ ਆਪਾਂ ਠੰਡਾ ਕਰਕੇ ਤੇਲ ਪਾਵਾਂਗੇ, ਆਪਾਂ ਕੱਚਾ ਤੇਲ ਨਹੀਂ ਪਾਉਣਾ ਹੈਗਾ। ਤੇ ਆਪਾਂ ਨੇ ਇਹ ਗਰਮ ਕਰਕੇ ਠੰਡਾ ਕਰਕੇ ਫੇਰ ਹੀ ਇਹਦੇ ਵਿੱਚ ਅਚਾਰ ਦੇ ਵਿੱਚ ਪਾਵਾਂਗੇ। ਆਪਾਂ ਜੀ ਇਹਦੇ ਵਿੱਚ ਨੂਣ ਪਾ ਲੈਂਦੇ ਹਾਂ ਪਹਿਲਾਂ। ਨੂਣ ਨਾਲ ਹੀ ਅਚਾਰ ਵਧੀਆ ਰਹਿੰਦਾ ਵਾ। ਜੇ ਤੁਹਾਡੀ ਮਿਰਚ ਜ਼ਿਆਦਾ ਕੌੜੀ ਆ ਤਾਂ ਤੁਸੀਂ ਵੱਧ ਨੂਣ ਪਾ ਲਓ, ਜੇ ਘੱਟ ਕੌੜੀ ਆ ਤਾਂ ਤੁਸੀਂ ਘੱਟ ਨੂਣ ਪਾ ਲਿਓ। ਤੇ ਆਹ ਮੈਂ ਪਾਉਂਗੀ ਥੋੜੀ ਜਿਹੀ ਕਲੌਂਜੀ। ਇਹ ਆਪਣੀਆਂ ਹੈਗੀਆਂ ਸੀ ਜੀ ਕਿਲੋ ਮਿਰਚਾਂ। ਆਹ ਆਪਣੇ ਹੈਗੇ ਨੇ ਚਾਰ ਪੰਜ ਚਮਚੇ ਹੈਗੇ ਨੇ ਰਾਈ ਦੇ। ਤੇ ਹਲਦੀ ਮੈਂ ਪਾਉਂਗੀ ਜੀ ਦੋ ਚਮਚੇ। ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਪਹਿਲਾਂ ਮਿਕਸ ਕਰ ਲੈਂਦੇ ਹਾਂ।
ਜੇ ਤੁਸੀਂ ਧਨੀਆ, ਤੁਸੀਂ ਉਹ ਸੌਂਫ ਵਗੈਰਾ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਗੀ। ਮੈਂ ਤਾਂ ਇਹੀ ਕੁਛ ਪਾਉਣਾ ਪਾਉਣਾ ਗਾ, ਲੂਣ ਅਤੇ ਕਲੌਂਜੀ ਅਤੇ ਆਪਣੀ ਰਾਈ। ਆਪਾਂ ਨੇ ਜੀ ਇਹਦੇ ਵਿੱਚ ਹੁਣ ਲੂਣ ਮਿਕਸ ਕੀਤਾ ਹੋਇਆ ਸੀਗਾ ਅਤੇ ਆਪਾਂ ਨੇ ਪਾਤਾ ਵਿੱਚ ਇਹਦੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਬਿਲਕੁਲ ਹੀ ਇਹਨੂੰ ਝੱਸਾ ਦੇਣਾ ਵਾ, ਜਿਹੜੀਆਂ ਆਪਣੀਆਂ ਮਿਰਚਾਂ ਨੇ ਇਹਨਾਂ ਦੇ ਵਿੱਚ ਰਚਣਾ ਚਾਹੀਦਾ। ਮੈਂ ਜੀ ਇਹ ਸਰ੍ਹੋਂ ਦੇ ਤੇਲ ਦੇ ਲਏ ਨੇ ਪੰਜ ਛੇ ਚਮਚੇ। ਜੇ ਤੁਹਾਨੂੰ ਘੱਟ ਵੱਧ ਲੱਗਦਾ ਤਾਂ ਤੁਸੀਂ ਉਸ ਹਿਸਾਬ ਨਾਲ ਪਾ ਸਕਦੇ ਹੋ। ਇਹ ਅਚਾਰ ਨੂੰ ਤੁਸੀਂ ਜਿੰਨਾ ਟਾਈਮ ਮਰਜ਼ੀ ਰੱਖ ਲਓ, ਬਿਲਕੁਲ ਖਰਾਬ ਨਹੀਂ ਹੋਣਾ ਹੈਗਾ। ਚੰਗੀ ਤਰ੍ਹਾਂ ਨਾਲ ਜੀ ਤੁਸੀਂ ਇਹਦੇ ਵਿੱਚ ਰਚਾਉਣਾ ਵਾ ਜੋ ਵੀ ਮਸਾਲਾ ਹੈਗਾ ਆਪਣਾ। ਜਦੋਂ ਚੰਗੀ ਤਰ੍ਹਾਂ ਨਾਲ ਰਚ ਗਿਆ ਤਾਂ ਫਿਰ ਤੁਸੀਂ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਨੂੰ ਜੀ। ਆਪਾਂ ਜੀ ਇਹਦੇ ਵਿੱਚ ਪਾ ਦਿੰਦੇ ਹਾਂ ਸਿਰਕਾ। ਮੇਰੇ ਕੋਲ ਇਸ ਟਾਈਮ ਸਿਰਕਾ ਸੀਗਾ ਥੋੜ੍ਹਾ ਜਿਹਾ, ਤੇ ਤੁਸੀਂ ਅੱਧੀ ਕੁ ਬੋਤਲ ਤਾਂ ਪਾ ਸਕਦੇ ਹੋ ਇੰਨੀ ਕੁ ਕਿੱਲੋ ਦੇ ਵਿੱਚ। ਤੇ ਆ ਮੇਰੇ ਕੋਲ ਇਸ ਟਾਈਮ ਥੋੜ੍ਹਾ ਸੀਗਾ ਸਿਰਕਾ, ਆਪਾਂ ਨੇ ਓਨਾ ਕੁ ਪਾਤਾ ਤੇ ਇਹਦੇ ਵਿੱਚ ਆਪਾਂ ਬਾਅਦ ਵਿੱਚ ਪਾਵਾਂਗੇ। ਇਹ ਚਿੱਟਾ ਸਿਰਕਾ ਹੀ ਪਾਉਣਾ ਤੁਸੀਂ।
ਆਪਣਾ ਜੀ ਮਿਰਚ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਆ। ਦੇਖੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਆਪਾਂ ਜੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।